Khanauri border ਦੇ ਉੱਪਰ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਇਕਵੰਜਾ ਦਿਨ ਹੋ ਚੁੱਕੇ ਨੇ ਔਰ ਉਸ ਤੋਂ ਬਾਅਦ ਅੱਜ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ khanauri border ਦੇ ਉੱਪਰ ਫਿਰ ਤੋਂ ਮਰਨ ਵਰਤ ਤੇ ਬੈਠਾ ਹੈ। ਤਾਂ ਸ਼ੁਰੂਆਤ ਫਿਰ ਤੋਂ ਇੱਕ ਵਾਰ ਅੱਜ ਹੋਈ ਹੈ। ਹਰੇਕ ਕਿਸਾਨ ਜਿਹੜਾ ਇੱਕ ਸੌ ਗਿਆਰਾਂ ਕਿਸਾਨ ਕਹਿ ਰਹੇ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਆ। ਤਾਂ ਇਕਵੰਜਾ ਦਿਨ ਉੱਧਰ ਹੋ ਗਏ, ਅੱਜ ਇੱਕ ਸੌ ਗਿਆਰਾਂ ਜਥਾ ਦਾ ਫਿਰ ਸ਼ੁਰੂਆਤ ਹੋ ਚੁੱਕੀ ਹੈ ਔਰ ਰਾਤ ਦੇ ਇਸ ਵਕਤ ਜਿਹੜੇ ਅਸੀਂ ਗੱਲ ਕਰੀਏ ਤਾਂ ਧੁੰਦ ਦੇ ਨਾਲ ਬੁਰਾ ਹਾਲ ਹੈ, ਜ਼ੀਰੋ ਵਿਜ਼ਿਬਿਲਟੀ ਆ, ਤਾਂ ਹਰੇਕ ਤਰਫ ਜਿਹੜਾ ਹੈ ਕੋਹਰਾ ਪੈ ਰਿਹਾ। ਤਾਂ ਕਿਸਾਨ ਆਗੂ ਜਿਹੜੇ ਨੇ ਉਹ ਠੰਡ ਨੂੰ ਕੱਟਣ ਦੇ ਲਈ ਅੱਗ ਬਾਲਦੇ ਹੋਏ ਨਜ਼ਰ ਆਉਂਦੇ ਨੇ। ਇਹ ਤਸਵੀਰ ਜਿਹੜੀ ਆ ਦੇਖੋ, ਇਹ ਮੋਰਚੇ ਦੇ ਵਿੱਚ ਜਿੱਥੇ ਬਾਰਡਰ ਦੇ ਉੱਪਰ ਜਿੱਥੇ ਹੁਣ ਕਿਸਾਨ ਆਗੂ ਡਟੇ ਨੇ, ਇੱਕ ਸੌ ਇੱਕ ਕਿਸਾਨਾਂ ਦਾ ਜਥਾ ਹੈ। ਤਾਂ ਹੁਣ ਇਸ ਠੰਡ ਦੇ ਵਿੱਚ, ਇਸ ਕੋਹਰੇ ਦੇ ਵਿੱਚ ਅੱਗ ਬਾਲਦੇ ਹੋਏ ਵੀ ਨਜ਼ਰ ਆ ਰਹੇ ਨੇ। ਦੂਸਰੀ ਤਸਵੀਰ ਜਿਹੜੀ ਹੈ ਉਹ ਜਿੱਥੇ ਇਹ ਕਿਸਾਨ ਡਟੇ ਹੋਏ ਹੈ, ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਡਟਾ ਹੋਇਆ, ਉੱਥੇ ਵੀ ਹਾਲਾਤ ਜਿਹੜੇ ਨੇ ਬੇਹੱਦ ਨਾਸਾਜ਼ ਨੇ। ਦੇਖੋ ਤਸਵੀਰਾਂ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਧੁੰਦ ਔਰ ਕੋਹਰਾ ਜਿਹੜਾ ਉਹ ਪਿਆ ਹੋਇਆ, ਜ਼ੀਰੋ ਵਿਜ਼ਿਬਿਲਟੀ ਹੈ, ਕਿਸੇ ਪਾਸੇ ਵੀ ਜਿਹੜਾ ਕੁਝ ਨਜ਼ਰ ਹੀ ਨਹੀਂ ਆਉਂਦਾ। ਔਰ ਹੁਣ ਟੈਂਟਾਂ ਦੇ ਨਾਲ ਨਾਲ ਤਰਪਾਲਾਂ ਜਿਹੜੀਆਂ ਨੇ ਉਹ ਪਾਈਆਂ ਜਾ ਰਹੀਆਂ ਨੇ। ਤਾਂ ਕਿਸ ਤਰੀਕੇ ਦੇ ਹਾਲਾਤ ਨੇ। ਕੁਲਵਿੰਦਰ ਸਿੰਘ ਮਾਹਲ ਜਿਹੜੇ ਨੇ, ਤਾਂ ਅੱਜ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ ਹੈ ਉਹ ਬੈਠ ਗਿਆ। ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਹੋਰੀ ਮਰਨ ਵਰਤ ਤੇ ਬੈਠੇ ਸੀ, ਉਹ ਕਹਿੰਦੇ ਸੀ ਵੀ ਮੇਰੇ ਬਾਅਦ ਅਜਿਹਾ ਕੁਝ ਹੋਵੇ ਨਾ। ਤਾਂ ਅੱਜ ਫਿਰ ਇੱਕ ਸੌ ਗਿਆਰਾਂ ਵਾਲਾ ਪਲਾਨ ਕਿੱਦਾਂ ਬਣ ਗਿਆ, ਕਿੱਦਾਂ ਕੋਈ ਮੋਰਚੇ 'ਚ ਗੱਲਬਾਤ ਹੋਈ ਸੀ?
ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੰਨੇ ਦਿਨ ਦੇ ਮਰਨ ਵਰਤ ਤੇ ਬੈਠੇ, ਤਿਲ ਤਿਲ ਘਟ ਰਹੇ ਆ। ਜਿਹੜੀ ਭਾਰਤ ਸਰਕਾਰ ਆ ਉਹ ਅੱਜ ਤੱਕ ਗੱਲਬਾਤ ਸੁਣਨ ਨੂੰ ਤਿਆਰ ਨਹੀਂ। ਜਿਹੜੇ ਵਰਕਰਾਂ ਦੇ ਵਿੱਚ, ਆਗੂਆਂ ਦੇ ਵਿੱਚ ਭਾਵਨਾ ਸੀ ਵੀ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਆਪਦੇ ਜਰਨੈਲ ਨੂੰ ਆਪਣੀ ਅੱਖਾਂ ਸਾਹਮਣੇ ਮਰਦਾ ਦੇਖ ਰਹੇ ਹਾਂ, ਯਾਰ ਆਪਾਂ ਵੀ ਕੁਝ ਕਰਨਾ ਚਾਹੁੰਦੇ ਹਾਂ। ਬੜੇ ਦਿਨ ਪਹਿਲਾਂ ਵੀ ਮੀਟਿੰਗਾਂ ਚੱਲੀਆਂ, ਰੋਸਾ ਵੀ ਹੋਇਆ ਵੀ ਤੁਸੀਂ ਸਾਨੂੰ ਕਰ ਨਹੀਂ ਦਿੰਦੇ। ਐਤਕੀ ਲੋਕਾਂ ਨੇ ਆਪ ਕਿਹਾ ਸੂਬਾ ਕਮੇਟੀ ਨੂੰ ਵੀ ਅਸੀਂ ਲੋਕ ਜਿਹੜੇ ਮਰਨ ਵਰਤ ਤੇ ਬੈਠਣਾ ਚਾਹੁੰਦੇ ਹਾਂ। ਆਪ ਲੋਕਾਂ ਦੀ ਰਾਏ ਆ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਵਰਗਾ ਨੇਤਾ ਪੂਰੇ ਭਾਰਤ 'ਚ ਨਹੀਂ ਮਿਲਣਾ ਤੇ ਜਿਹੜਾ ਸਾਡੇ ਹੱਥੋਂ ਦਿਨ ਦਿਨ ਘਟ ਰਿਹਾ ਵਾ ਤੇ ਅਸੀਂ ਉਹ ਤੋਂ ਪਹਿਲਾਂ ਸ਼ਹੀਦ ਆ। ਸਾਡੇ ਨੇਕਾਂ ਹੀ ਡੱਲੇਵਾਲ ਬਣ ਸਕਦੇ ਜੇ ਡੱਲੇਵਾਲ ਜਿਉਂਦਾ ਰਹਿ ਗਿਆ ਤੇ ਸਾਡੀ ਕਿਹੜੀ ਗੱਲ ਹੈ। ਇੱਕ ਸੌ ਗਿਆਰਾਂ ਦਾ ਜਥਾ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਇਆ। ਜਦੋਂ ਉੱਥੇ ਮੀਟਿੰਗ ਹੋਈ, ਅਨਾਉਂਸਮੈਂਟ ਕੀਤੀ ਗਈ ਵੀ ਜਿਹਨੇ ਭਾਈ ਨਾਂ ਕਟਾਉਣਾ ਕਟਾ ਸਕਦਾ, ਜਿਹੜਾ ਦਵਾਈ ਖਾਂਦਾ ਉਹ ਨਾਂ ਕਟਵਾ ਦੇ, ਪਰ ਲੋਕ ਜਿਹੜੇ ਚਾਰ ਪੰਜ ਸੌ ਹੀ ਆਪ ਜ਼ੋਰਦਸਤੀ ਨਾਮ ਮਤਲਬ ਲਿਖਾਏ ਆ ਵੀ ਮੇਰਾ ਲਿਖੋ, ਮੇਰਾ ਲਿਖੋ। ਤੇ ਫਿਰ ਇਸ ਕਰਕੇ ਮਾਨਸਿਕ ਤੌਰ ਤੇ ਲੋਕ ਤਿਆਰ ਹੋ ਕੇ ਨਾ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ਼, ਬਾਰਾਂ ਮੰਗਾਂ ਤੇ ਜਿਹੜਾ ਸੰਘਰਸ਼ ਚੱਲਣ ਡਿਆ ਸਿੰਘੂ, ਰਤਨਪੁਰੇ, ਖਨੌਰੀ, ਇਹਨੂੰ ਲੋਕ ਵੇਂਹਦੇ ਆ ਵੀ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ ਭਾਰਤ ਦੇ ਕਿਸਾਨਾਂ ਵਾਸਤੇ। ਪਿਛਲਾ ਇਤਿਹਾਸ ਵੀ ਰਿਹਾ, ਆਪਾਂ ਦੇਸ਼ ਆਜ਼ਾਦ ਕਰਾਇਆ, ਅਠਾਨਵੇਂ ਪਰਸੈਂਟ ਸ਼ਹੀਦੀਆਂ ਕੱਲਾ ਪੰਜਾਬ ਦਿੰਦਾ, ਅਗਵਾਈ ਕਰਦਾ ਪੂਰੇ ਭਾਰਤ ਦੀ। ਇਹੋ ਹੀ ਹਾਲਾਤ ਹੋਣੇ, ਉਹਨਾਂ ਦੇ ਵਾਰਸ ਆਪਾਂ। ਇਸ ਕਰਕੇ ਲੋਕਾਂ ਦੇ ਭਾਵਨਾ ਹੀ, ਲੋਕਾਂ ਦੀਆਂ ਭਾਵਨਾ ਵੇਖੇ ਹੋਏ ਇੱਥੇ ਬੈਠੇ ਨੇ।
ਬਿਲਕੁਲ ਬਿਲਕੁਲ। ਆ ਵੀ ਇੱਕ ਤਸਵੀਰ ਹੈ, ਦਿਖਾਓ ਵੀ ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸਾਡੀ ਜਿਹੜੀ ਹੈ ਸ਼ਹਾਦਤ ਹੋਵੇਗੀ। ਤਾਂ ਇਹ ਉਹਨਾਂ ਇੱਕ ਸੌ ਗਿਆਰਾਂ ਕਿਸਾਨਾਂ ਨੇ ਆਪਣੀ ਹਿੱਕ ਦੇ ਨਾਲ ਜਾਂ ਸਰੀਰ ਦੇ ਨਾਲ ਲਾ ਕੇ ਰੱਖਿਆ ਹੋਇਆ ਔਰ ਦਿਖਾਉਣ ਦੀ ਕੋਸ਼ਿਸ਼ ਹੈ ਕਿ ਮੈਂ ਵੀ ਡੱਲੇਵਾਲ ਹਾਂ, ਕਿਉਂਕਿ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਜਿਹੜਾ ਹੈ ਮਾਨਸਿਕ ਤੌਰ ਦੇ ਉੱਪਰ, ਜਿਵੇਂ ਕੁਲਵਿੰਦਰ ਮਾਲ ਕਹਿੰਦੇ ਕਿ ਇਸ ਜਗ੍ਹਾ ਦੇ ਉੱਪਰ ਮਾਨਸਿਕ ਤੌਰ ਤੇ ਮਜ਼ਬੂਤ ਹੋ ਕੇ ਆਇਆ, ਤਾਂ ਇਹ ਕੁਝ ਕਿਸਾਨ ਆਗੂ ਉੱਦਾਂ ਦੇ ਵੀ ਨੇ ਜਿਹੜੇ, ਤਾਂ ਤੁਸੀਂ ਉਸ ਜਗ੍ਹਾ ਦੇ ਉੱਪਰ ਸੁਰੱਖਿਆ ਕਰਦੇ ਸੀ, ਜਗਜੀਤ ਸਿੰਘ ਡੱਲੇਵਾਲ ਦਾ ਪਹਿਰਾ ਦਿੰਦੇ ਸੀ ਵੀ ਕੋਈ ਅੱਗੇ ਨਾ ਆਵੇ, ਤਾਂ ਹੁਣ ਤੁਹਾਡੀ ਜਗ੍ਹਾ ਉੱਥੇ ਕੌਣ ਆ? ਤੁਸੀਂ ਤਾਂ ਇੱਥੇ ਮਰਨ ਵਰਤ ਤੇ ਬੈਠ ਗਏ।
ਹਾਂ, ਹੈਗੇ ਜੀ, ਆਪੇ ਪਹਿਰਾ ਦੇਣਗੇ ਦੂਜੇ ਬੰਦੇ ਜੀ।
ਹੂੰ
ਹੁਣ ਆਪਾਂ ਮਰਨ ਵਰਤ ਤੇ ਬਹਿ ਗਏ ਡੱਲੇਵਾਲ ਦੀ ਇੱਥੇ ਵੀ ਸੇਵਾ ਹੀ ਆ ਜੀ, ਉਹਦੀ ਖਾਤਰ ਤਾਂ ਜਾਨ ਵਾਰ ਦਿਆਂਗੇ।
ਹੂੰ
ਹਾਂਜੀ।
ਬਿਲਕੁਲ ਬਿਲਕੁਲ। ਤਾਂ ਹੁਣ ਅਸਲ ਦੇ ਵਿੱਚ ਹੱਲ ਹੁੰਦਾ ਮਸਲਾ ਲੱਗਦਾ ਕਿਤੇ, ਕਿਉਂਕਿ ਹੁਣ ਠੰਡ ਵੀ ਕਿੰਨੀ ਹੋ ਚੁੱਕੀ ਹੈ, ਜ਼ੀਰੋ ਵਿਜ਼ਿਬਿਲਟੀ ਹੈ ਬਿਲਕੁਲ ਇੱਥੇ, ਧੁੰਦ ਜਿੰਨੀ ਕੁ ਪੈ ਚੁੱਕੀ ਹੈ, ਤਾਂ ਕਿਵੇਂ ਲੱਗਦਾ ਵੀ ਕਿਸ ਤਰੀਕੇ ਦੇ ਨਾਲ ਮਸਲਾ ਹੱਲ ਹੋਵੇਗਾ ਇਹ?
ਵੇਖੋ, ਅਸੀਂ ਕੇਂਦਰ ਸਰਕਾਰ ਨੂੰ ਗੱਲਬਾਤ ਤੇ ਲਿਆਉਣ ਲਈ ਅਸੀਂ ਇਹ ਕਦਮ ਚੁੱਕਿਆ, ਕਿਉਂਕਿ ਅ, ਅਸੀਂ ਸੋਚਿਆ ਵੀ ਸਾਡਾ ਬਾਪੂ ਡੱਲੇਵਾਲ ਇਕਵੰਜਾ ਦਿਨ ਹੋ ਗਏ, ਉਹਦਾ ਇੱਕ ਇੱਕ ਸਾਹ ਸ਼ਹਾਦਤ ਵੱਲ ਜਾ ਰਿਹਾ। ਅਸੀਂ ਸੋਚਿਆ ਵੀ ਜੇਕਰ ਬਾਪੂ ਡੱਲੇਵਾਲ ਨੂੰ ਅਸੀਂ ਜਿਉਂਦਾ ਰੱਖ ਲਈਏ, ਉਹ ਤਾਂ ਸਾਡੇ ਵਰਗੇ ਵਰਕਰ ਲੱਖਾਂ ਪੈਦਾ ਕਰ ਦੂਗਾ, ਪਰ ਅਸੀਂ ਲੱਖਾਂ ਹੋ ਕੇ ਵੀ ਇੱਕ ਡੱਲੇਵਾਲ ਨੂੰ ਪੈਦਾ ਨਹੀਂ ਬਣਾ ਸਕਦੇ ਹੈਗੇ। ਇਸ ਕਰਕੇ ਅਸੀਂ ਸਾਰਿਆਂ ਨੇ ਇਹ ਅ, ਨੋਟ ਮੀਟਿੰਗ ਕੀਤੀ ਵੀ ਆਪਾਂ ਕਿਉਂ ਨਾ ਬਾਪੂ ਡੱਲੇਵਾਲ ਤੋਂ ਪਹਿਲਾਂ ਸ਼ਹਾਦਤ ਦਈਏ। ਉਹ ਅੰਨ ਪਾਣੀ ਛੱਡੀ ਬੈਠਾ, ਅਸੀਂ ਇੱਥੇ ਰੋਟੀਆਂ ਖਾਂਦੇ ਚੰਗੇ ਨਹੀਂ ਲੱਗਦੇ। ਸੋ ਉਹਦੇ ਵਿੱਚੋਂ ਇਹ ਨਿਕਲ ਕੇ ਆਇਆ ਵੀ ਅਸੀਂ ਇੱਕ ਸੌ ਗਿਆਰਾਂ ਕਿਸਾਨਾਂ ਨੇ ਜਿਹੜਾ ਜਥਾ ਅੱਜ ਮਰਨ ਵਰਤ ਤੇ ਬੈਠੇ ਆ। ਕੇਂਦਰ ਸਰਕਾਰ ਨੂੰ ਇਹ ਸਾਡੀ ਚੇਤਾਵਨੀ ਆ ਵੀ ਉਹ ਇਹ ਨਾ ਸੋਚੇ ਵੀ ਇਕੱਲੇ ਡੱਲੇਵਾਲ ਦੀ ਸ਼ਹਾਦਤ ਹੋਊਗੀ। ਸਾਡੇ ਸ਼ਹਾਦਤਾਂ ਦੇਣ ਵਾਲੇ ਕਿਸਾਨਾਂ ਦੀ, ਯੋਧਿਆਂ ਦੀ, ਨੌਜਵਾਨਾਂ ਦੀ ਲਾਈਨ ਬਹੁਤ ਲੰਮੀ ਆ। ਇਹ ਇੱਕ ਸੌ ਗਿਆਰਾਂ ਜਥਾ ਹਲੇ ਆਇਆ, ਇਹੋ ਜਿਹੇ ਜਥੇ ਪਿੱਛੇ ਹੋਰ ਬਹੁਤ ਨਾਮ ਲਿਖਾਈ ਬੈਠੇ ਆ ਜੋ ਸਾਡੇ ਪਿੱਛੇ ਮਰਨ ਮਰਨ ਲਈ ਤਿਆਰ ਨੇ।
ਬਿਲਕੁਲ ਬਿਲਕੁਲ। ਤਾਂ ਇੱਕ ਤਸਵੀਰ ਇਹ ਵੀ ਹੈ ਵੀ ਜਿਹੜਾ ਮੈਡੀਕਲ ਚੈੱਕਅਪ ਹੁਣ ਕੀਤਾ ਜਾ ਰਿਹਾ, ਨਾਲ ਦੀ ਨਾਲ ਜਿਹੜੇ ਕਿਸਾਨ ਆਗੂ ਮਰਨ ਵਰਤ ਤੇ ਬੈਠੇ ਆ, ਡਾਕਟਰ ਸਵੈਮਾਨ ਦੀ ਟੀਮ ਵੱਲੋਂ ਹਰ ਇੱਕ ਤਰਫ ਜਿਹੜਾ ਹੁਣ ਇਹ ਮੈਡੀਕਲ ਚੈੱਕਅਪ ਹੈ ਉਹਨਾਂ ਦਾ। ਜਿਸ ਤਰੀਕੇ ਦੇ ਹਾਲਾਤ ਨੇ ਦੇਖੋ ਵੀ ਜ਼ੀਰੋ ਵਿਜ਼ਿਬਿਲਟੀ ਹੈ ਬਿਲਕੁਲ, ਕਿਸੇ ਵੀ ਪਾਸੇ ਤੋਂ ਕੁਝ ਵੀ ਨਜ਼ਰ ਜਿਹੜਾ ਉਹ ਆਉਣ ਦੀ ਸੰਭਾਵਨਾ ਬਹੁਤ ਜ਼ਿਆਦਾ ਘਟਦੀ ਜਾ ਰਹੀ ਹੈ। ਤਾਂ ਜਿੱਥੇ ਇਹ ਹਰੇਕ ਵਰਗ ਦਾ ਨੌਜਵਾਨ ਹੈ, ਬਜ਼ੁਰਗ ਹੈ, ਉਹ ਮਰਨ ਵਰਤ ਤੇ ਬੈਠੇ ਨੇ ਇਸ ਵਕਤ ਵੀ, ਔਰ ਦੂਸਰੀ ਤਰਫ ਹਰਿਆਣੇ ਜਿਹੜਾ ਪ੍ਰਸ਼ਾਸਨ ਹੈ ਹਰਿਆਣੇ ਦਾ, ਉਹ ਵੀ ਤਿਆਰ ਬਰ ਤਿਆਰ ਹੈ, ਕਿਉਂਕਿ ਪਹਿਲਾਂ ਸਵੇਰ ਤੋਂ ਜਦੋਂ ਮੀਟਿੰਗ ਹੋਈ, ਗੱਲਬਾਤ ਦਾ ਦੌਰ ਚੱਲਿਆ, ਤਾਂ ਉਸ ਵਕਤ ਵੀ ਜਿਹੜੀ ਇਹ ਗੱਲਬਾਤ ਹੋ ਰਹੀ ਸੀ ਕਿ ਅਸੀਂ ਬਿਲਕੁਲ ਇਸ ਜਗ੍ਹਾ ਤੱਕ ਖੜ ਸਕਦੇ ਹਾਂ। ਤਾਂ ਇਹ ਹੁਣ ਟੈਂਟ ਜਿਹੜਾ ਲਗਾ ਦਿੱਤਾ ਗਿਆ ਇੱਥੇ, ਟੈਂਟ ਦੇ ਨਾਲ ਨਾਲ ਇਹ ਮੁੱਖ ਤੌਰ ਦੇ ਉੱਪਰ ਜਿਹੜਾ ਬੈਰੀਗੇਟ ਇੱਕ ਤਰ੍ਹਾਂ ਦਾ ਲਾਇਆ ਕਿ ਇਸ ਤੋਂ ਅੱਗੇ ਕੋਈ ਵੀ ਕਿਸਾਨ ਆਗੂ ਜਿਹੜਾ ਉਹ ਨਾ ਵਧੇ।
ਪਰ ਹੁਣ ਅੱਗੇ ਵਧਣ ਦਾ ਕਰਕੇ ਜੇ ਅਸੀਂ ਜ਼ਿਕਰ ਕਰੀਏ ਤਾਂ ਹੁਣ ਇਹ ਸੁਖਜੀਤ ਸਿੰਘ ਹਰਦੋ ਝੰਡੇ ਜਿਹੜੇ ਨੇ ਉਹ ਵੀ ਇਸ ਜਗ੍ਹਾ ਦੇ ਉੱਤੇ ਹੈ। ਤਾਂ ਤੁਸੀਂ ਪਹਿਲਾਂ ਵੀ ਹਰਦੋ ਝੰਡੇ ਸਾਹਿਬ ਪਹਿਲਾਂ ਵੀ ਇੱਥੇ ਮੋਰਚੇ ਦੇ ਉੱਪਰ ਡਟੇ ਸੀ ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਨੇ ਜਬਰੀ ਇੱਥੋਂ ਚੁੱਕ ਲਿਆ ਸੀ, ਤਾਂ ਹੁਣ ਫੇਰ ਅਗਵਾਈ ਕਰ ਰਹੇ ਹੋ। ਕੀ ਅਸਲ ਦੇ ਵਿੱਚ ਪਲੈਨਿੰਗ ਕੀ ਹੈ, ਮੁੱਖ ਤੌਰ ਦੇ ਉੱਪਰ ਰੂਪਰੇਖਾ ਕੀ ਹੈ ਜਿਹੜਾ ਇੱਕ ਸੌ ਗਿਆਰਾਂ ਕਿਸਾਨਾਂ ਜਥਾ ਨੂੰ ਅੱਗੇ ਰੱਖਿਆ?
ਦੇਖੋ, ਪਲਾਨ ਅੰਦੋਲਨ ਕਰਨੀ ਪਲਾਨ ਕੋਈ ਨਹੀਂ, ਅੰਦੋਲਨਕਾਰੀਆਂ ਦਾ ਅੰਦੋਲਨ ਹੁੰਦਾ ਵਾ। ਜਗਜੀਤ ਸਿੰਘ ਡੱਲੇਵਾਲ ਨੂੰ ਇਕਵੰਜਾ ਦਿਨ ਅੱਜ ਹੋ ਗਏ ਨੇ ਮਰਨ ਵਰਤ ਤੇ ਬੈਠੇ ਹੋਏ ਨੂੰ। ਪਿਛਲੇ ਦਸ ਦਿਨ ਤੋਂ ਅਸੀਂ ਮਹਿਸੂਸ ਕਰ ਰਹੇ ਸਾਂ ਕਿ ਆਪਾਂ ਸਿਰਫ ਦਿਨ ਗਿਣਤੀ ਕਰ ਰਹੇ ਹਾਂ।
ਹੂੰ
ਅ ਉਹ ਸਾਰੇ ਕੇਡਰ ਨੇ ਇੱਥੇ ਮਹਿਸੂਸ ਕੀਤਾ, ਪਿੰਡਾਂ ਵਿੱਚ ਲੋਕਾਂ ਨੇ ਮਹਿਸੂਸ ਕੀਤਾ ਵੀ ਤੁਸੀਂ ਸਿਰਫ ਡੱਲੇਵਾਲ ਨੂੰ ਮਰਦੇ ਦੇਖ ਰਹੇ ਹੋ, ਤੁਸੀਂ ਕੀ ਕਰ ਰਹੇ ਹੋ?
ਹੂੰ
ਸੋ ਉਹਦੇ ਵਿੱਚੋਂ ਜਿਹੜਾ ਸਾਡੇ ਕੇਡਰ ਦੀ ਭਾਵਨਾ ਜਿਹੜੀ ਸੀ, ਜਿੰਨੇ ਵੀ ਸਿੱਧੂਪੁਰ ਦੇ ਜਾਂ ਦੂਜੇ ਫੋਰਮਾਂ ਜਿਹੜੀ ਜਥੇਬੰਦੀਆਂ ਦੀ, ਕਿ ਬਈ ਆਪਾਂ ਨੂੰ ਕੋਈ ਇਹੋ ਜਿਹਾ ਐਕਸ਼ਨ ਕਰਨਾ ਚਾਹੀਦਾ ਜਿਹਦੇ ਨਾਲ ਸਰਕਾਰ ਜਿਹੜੀ ਆ, ਅਗਰ ਡੱਲੇਵਾਲ ਸਾਹਿਬ ਦੇ ਪੰਜਾਹ ਦਿਨ ਦੇ ਵਰਤੋਂ ਨਹੀਂ ਜਾਗੀ ਤੇ ਕੋਈ ਇਹੋ ਜਿਹਾ ਐਕਸ਼ਨ ਪਲਾਨ ਦਿਓ ਜਿਹੜਾ ਸਰਕਾਰ ਨੂੰ ਉਹਦੀ ਗਹਿਰੀ ਨੀਂਦ ਤੋਂ ਜਗਾ ਸਕੇ ਔਰ ਸਾਡੀਆਂ ਜਿਹੜੀਆਂ ਪ੍ਰਵਾਨ ਕੀਤੀਆਂ ਮੰਗਾਂ ਨੂੰ ਜਿਹੜਾ ਲਾਗੂ ਕਰ ਸਕੇ। ਸੋ ਉਹਦੇ ਵਿੱਚੋਂ ਜਿਹੜਾ ਇਹ ਪ੍ਰੋਗਰਾਮ ਨਿਕਲਿਆ, ਕਿਉਂ ਗਿਣਤੀ ਜਿਹੜੀ ਪੰਜ ਸੌ ਤੋਂ ਜ਼ਿਆਦਾ ਸੀਗੀ, ਇੰਨੇ ਲੋਕਾਂ ਨੂੰ ਇੱਥੇ ਮੈਨੇਜ ਕਰਨਾ ਜਿਹੜਾ ਮੁਸ਼ਕਲ ਸੀਗਾ। ਸੋ ਇੱਕ ਸੌ ਗਿਆਰਾਂ ਦੀ ਆਪਾਂ ਚੋਣ ਕੀਤੀ ਗਈ ਔਰ ਇੱਕ ਸੌ ਗਿਆਰਾਂ ਦਾ ਜਥਾ ਜਿਹੜਾ ਵਾ ਅੱਜ ਇੱਥੇ ਬੈਠਾ ਮਰਨ ਵਰਤ ਤੇ। ਉਹਨਾਂ ਚਿਰ ਬੈਠਾ ਰਹੂਗਾ ਜਿੰਨਾ ਚਿਰ ਸਰਕਾਰ ਸਾਡੇ ਨਾਲ ਮੰਗਾਂ ਦੇ ਪ੍ਰਤੀ ਗੱਲਬਾਤ ਨਹੀਂ ਕਰਦੀ ਜਾਂ ਸਾਡੀਆਂ ਮੰਗਾਂ ਨਹੀਂ ਮੰਨਦੀ। ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ, ਮੈਨੂੰ ਲੱਗਦਾ ਇਤਿਹਾਸ ਵਿੱਚ ਸਭ ਤੋਂ ਲੰਬਾ ਦੂਸਰਾ ਮਰਨ ਵਰਤ ਜਿਹੜਾ ਉਹ ਬੈਠੇ ਹੋਏ ਨੇ। ਸਿਹਤ ਜਿਹੜੀ ਬਹੁਤ ਡਾਊਨ ਹੋ ਚੁੱਕੀ ਆ। ਹੈਰਾਨੀ ਦੀ ਗੱਲ ਹੈ ਕਿ ਸੁਪਰੀਮ ਕੋਰਟ ਪੰਜਾਬ ਸਰਕਾਰ ਰਿਪੋਰਟ ਪੇਸ਼ ਕਰਦੀ ਹੈ ਕਿ ਉਹਨਾਂ ਦੀ ਜਿਹੜੀ ਆ ਰਿਪੋਰਟਾਂ ਨਾਰਮਲ ਹੋ ਰਹੀਆਂ ਨੇ, ਹਾਲਾਤ ਸਥਿਰ ਆ।
ਹਾਲਾਤ ਸਿਰ ਹੈ। ਹੂੰ
ਅਸੀਂ ਕਹਿੰਦੇ ਪ੍ਰੈਕਟੀਕਲ ਕਰਕੇ ਦੇਖ ਲਓ ਕਿ ਬੰਦਾ ਪੰਜਾਹ ਦਿਨ ਇਸ ਤਰ੍ਹਾਂ ਮਰਨ ਵਰਤ ਤੇ ਬਿਠਾ ਕੇ ਰਿਸਰਚ ਕਰ ਲਓ ਉੱਤੇ ਕਿ ਉਹਦੇ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਨੇ। ਮੈਨੂੰ ਨਹੀਂ ਪਤਾ ਕਿ ਸਰਕਾਰ ਕਿਹੜੀਆਂ ਰਿਪੋਰਟਾਂ ਕਿਸ ਤਰ੍ਹਾਂ ਦੀ। ਮੈਂ ਕੱਲ੍ਹ ਵੀ ਡਾਕਟਰਾਂ ਨੂੰ ਬੜਾ ਮਤਲਬ ਗਹਿਰਾਈ ਨਾਲ ਮੈਂ ਚਿੰਤਾ ਵਿਅਕਤ ਕਰਕੇ ਪੁੱਛਿਆ ਸੀਗਾ, ਜਿਹੜੀ ਅਲਟਰਾਸਾਊਂਡ ਹੋਈ ਆ ਜਾਂ ਜਿਹੜੀ ਇਕੋ ਹੋਈ ਆ, ਉਹਦੀ ਰਿਪੋਰਟ ਕਿਸ ਤਰ੍ਹਾਂ ਨਾਰਮਲ ਹੋ ਸਕਦੀ ਆ?
ਹੂੰ
ਇੱਕ ਆਮ ਇਨਸਾਨ ਜਿਹਦੇ ਸਰੀਰ ਦੇ ਉੱਤੇ ਕੋਈ ਮਸਲ ਨਹੀਂ ਰਹਿ ਗਏ, ਸਿਰਫ ਹੱਡੀਆਂ ਦਾ ਪਿੰਜਰ ਦਿਖਾਈ ਦੇ ਰਿਹਾ, ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਉਹਦੀ ਕਿਡਨੀ ਸ਼ਰਿੰਕ ਨਹੀਂ ਹੋਈ ਹੋਊਗੀ? ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਉਹਦਾ ਲੀਵਰ ਦਾ ਸਾਈਜ਼ ਜਿਹੜਾ ਬਿਲਕੁਲ ਘਟਿਆ ਨਹੀਂ ਹੋਊਗਾ? ਹੈਰਾਨੀ ਹੁੰਦੀ ਆ ਕਿ ਜਾਂ ਤਾਂ ਪੰਜਾਬ ਸਰਕਾਰ ਪਤਾ ਨਹੀਂ ਕਿਹਦੇ ਦਬਾਅ ਥੱਲੇ ਰਿਪੋਰਟਾਂ ਇਹੋ ਜਿਹੀਆਂ ਪੇਸ਼ ਕਰ ਰਹੀ ਆ, ਜਾਂ ਜਿਹੜੇ ਡਾਕਟਰ ਇੱਥੇ ਭੇਜ ਰਹੀ ਉਹ ਇੰਨੇ ਕੈਪੇਬਲ ਨਹੀਂ ਗੇ।
ਹੂੰ
ਸਾਨੂੰ ਬੜੀ ਹੈਰਾਨੀ ਮੈਨੂੰ ਕੱਲ੍ਹ ਵੀ ਹੋਈ। ਕੱਲ੍ਹ ਮੈਂ ਡਾਕਟਰਾਂ ਨਾਲ ਜਿਹੜੀ ਕਾਫੀ ਲੰਬੀ ਜਿਹੜੀ ਮੇਰੀ ਬਹਿਸ ਹੀ ਚੱਲੀ ਇਹਦੇ ਉੱਪਰ। ਸੋ ਸਾਨੂੰ ਲੱਗਦਾ ਕਿ ਸੁਪਰੀਮ ਕੋਰਟ ਨੇ ਚਿੰਤਾ ਜ਼ਰੂਰ ਵਿਅਕਤ ਕੀਤੀ ਆ ਕਿ ਵੀ ਸਾਰੀਆਂ ਰਿਪੋਰਟਾਂ ਕੰਪੈਰੀਟਿਵ ਲਿਆਓ, ਤੁਸੀਂ ਕਿਸ ਤਰ੍ਹਾਂ ਕਹਿੰਦੇ ਵੀ ਪੰਜਾਹ ਦਿਨ ਤੋਂ ਬਾਅਦ ਬੰਦਾ ਜਿਹੜਾ ਨਾਰਮਲ ਜਿਹੜਾ ਵਾ ਸਥਿਰ ਹਾਲਤ ਵਿੱਚ ਆ।
ਹੂੰ
ਇਹ ਚਿੰਤਾ ਦਾ ਵਿਸ਼ਾ ਵਾ।
ਪਰ ਹੁਣ ਇੱਥੇ ਹਰਦੋ ਝੰਡੇ ਜੀ ਇੰਨੀ ਅੱਗੇ ਲਿਆਉਣ ਦਾ ਕੀ ਮਕਸਦ ਰਿਹਾ, ਕਿਉਂਕਿ ਬਿਲਕੁਲ ਬਾਰਡਰ ਦੇ ਉੱਤੇ ਹੈ ਜਿੱਥੇ ਮੋਰਚਾ ਚੱਲ ਰਿਹਾ ਔਰ ਦੂਸਰੀ ਤਰਫ ਡੱਲੇਵਾਲ ਹੋਰੀ ਜਿਹੜੇ ਅੰਦਰ ਨੇ ਸਟੇਜ ਦੇ ਲਾਗੇ, ਤਾਂ ਇੱਥੇ ਡਾਕਟਰਾਂ ਦੀ ਟੀਮ ਲਿਆਉਣੀ ਮੁਸ਼ਕਲ ਹੋਣੀ ਹੈ ਬਾਅਦ ਦੇ ਵਿੱਚ। ਹੁਣ ਹਾਲਾਤ ਜਿਹੜੇ ਨੇ ਦੇਖੋ, ਬਿਲਕੁਲ ਬਰਫੀਲੀ ਹਵਾ ਵੀ ਹੈ, ਧੁੰਦ ਪੂਰੀ ਪੈ ਚੁੱਕੀ ਹੈ, ਤਾਂ ਕਿਵੇਂ ਸਾਰਾ ਕੁਝ ਮੈਨੇਜ ਹੋਊਗਾ ਫਿਰ?
ਦੇਖੋ, ਅਸੀਂ ਸੱਤਾ ਧਿਰ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਹਰ ਥਾਂ ਜਾ ਕੇ ਕਹਿੰਦਾ ਹਰ ਮਸਲੇ ਦਾ ਹੱਲ ਜਿਹੜਾ ਗੱਲਬਾਤ ਰਾਹੀਂ ਹੋਊਗਾ, ਔਰ ਪਿਛਲੇ ਗਿਆਰਾਂ ਮਹੀਨੇ ਤੋਂ ਕਿਸਾਨ ਇੱਥੇ ਸੜਕਾਂ ਤੇ ਬੈਠੇ ਹੋਏ ਨੇ, ਇਕੱਲੇ ਪੰਜਾਬ ਵਾਸਤੇ ਨਹੀਂ ਪੂਰੇ ਦੇਸ਼ ਵਾਸਤੇ ਐਮਐਸਪੀ ਮੰਗ ਰਹੇ, ਜਿਹੜੀ ਖੁਦ ਪ੍ਰਧਾਨ ਮੰਤਰੀ ਨੇ ਮੁੱਖ ਮੰਤਰੀ ਹੁੰਦਿਆਂ ਮੰਗੀ ਸੀ ਉਸ ਸਮੇਂ ਦੀ ਸਰਕਾਰ ਕੋਲੋਂ।
ਹੂੰ
ਔਰ ਦੋ ਹਜ਼ਾਰ ਅਠਾਰਾਂ 'ਚ ਲਿਖਤੀ ਵਾਅਦਾ ਪੀਐਮਓ ਦਫ਼ਤਰ ਨੇ ਸਾਡੇ ਨਾਲ ਕੀਤਾ ਸੀਗਾ ਨੱਬੇ ਦਿਨ ਸੀ ਟੂ ਪੰਜਾਹ ਔਰ ਆਪਾਂ ਐਮਐਸਪੀ ਜਿਹੜੀ ਆ ਉਹ ਦੇਵਾਂਗੇ, ਉਹ ਵੀ ਨਹੀਂ ਦਿੱਤੀ। ਦੋ ਹਜ਼ਾਰ ਇੱਕੀ 'ਚ ਵਾਅਦੇ ਕੀਤੇ ਸੀਗੇ, ਉਹ ਜਿਹੜਾ ਵਾ ਨਹੀਂ ਪੂਰਾ ਕੀਤਾ।
ਹੂੰ
ਸੋ ਸਾਨੂੰ ਹੈਰਾਨੀ ਹੁੰਦੀ ਆ ਕਿਤੇ ਨਾ ਕਿਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਪੋਡਕਾਸਟਾਂ ਵਾਸਤੇ ਟਾਈਮ ਹੈ, ਲੋਕਾਂ ਨਾਲ ਮੁਲਾਕਾਤ ਕਰਨਾ ਕਰ ਸਕਦੇ ਨੇ ਉਹ, ਉਹਨਾਂ ਦਾ ਪਰਸਨਲ ਇੰਟਰਸਟ ਹੋ ਸਕਦਾ, ਕੋਈ ਕਿਸੇ ਨਾਲ ਫਰੈਂਡਸ਼ਿਪ ਹੋ ਸਕਦੀ ਹੈ, ਕਰ ਸਕਦੇ ਨੇ, ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਵੀ ਨੇ, ਉਹਨਾਂ ਦਾ ਫਰਜ਼ ਬਣਦਾ ਆਪਣੇ ਦੇਸ਼ ਦੀ ਜਨਤਾ ਪ੍ਰਤੀ ਜਿਹੜਾ ਵਾ ਉਹ ਸਹੀ ਰਵੱਈਆ ਅਪਣਾਉਣ, ਕਾਰਪੋਰੇਟ ਪੱਖੀ ਨੀਤੀਆਂ ਨੂੰ ਬੰਦ ਕਰਕੇ ਲੋਕ ਪੱਖੀ ਨੀਤੀਆਂ ਨੂੰ।
ਹੂੰ
ਜਦੋਂ ਕਹਿੰਦੇ ਨਾ ਸਬਕਾ ਸਾਥ ਸਬਕਾ ਵਿਕਾਸ, ਬੋਲਣ ਨੂੰ ਬਹੁਤ ਚੰਗਾ ਲੱਗਦਾ।
ਹੂੰ
ਤੁਸੀਂ ਦੇਖ ਰਹੇ ਹੋ ਅਗਰ ਸਬਕਾ ਸਾਥ ਸਬਕਾ ਵਿਕਾਸ ਹੋਵੇ, ਸਾਨੂੰ ਸੜਕਾਂ ਤੇ ਬਹਿਣ ਦੀ ਲੋੜ ਕੀ ਆ? ਜਗਜੀਤ ਸਿੰਘ ਡੱਲੇਵਾਲ ਨੂੰ ਇੰਨੇ ਦਿਨ ਤੋਂ ਮਰਨ ਵਰਤੇ ਬੈਠਣ ਦੀ ਲੋੜ ਕੀ ਆ? ਹੈਰਾਨੀ ਹੁੰਦੀ ਸਾਨੂੰ ਸਰਕਾਰ ਦੇ ਰਵੱਈਏ ਤੋਂ। ਅਸੀਂ ਇਸ ਸਰਕਾਰ ਨੂੰ, ਸੁੱਤੀ ਹੋਈ ਸਰਕਾਰ ਨੂੰ ਉਹਦੀ ਨੀਂਦ ਤੋਂ ਜਗਾਉਣ ਵਾਸਤੇ ਐਡਾ ਜਿਹੜਾ ਸਖਤ ਕਦਮ ਜਿਹੜਾ ਅਸੀਂ ਲਿਆ ਵਾ। ਤੁਸੀਂ ਦੇਖੋ ਇੱਥੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਵੀ ਬੈਠੇ ਨੇ, ਔਰ ਕਿਸ ਹਾਲਾਤ ਵਿੱਚ ਆ, ਮੌਸਮ ਦੇਖ ਲਓ।
ਬਿਲਕੁਲ।
ਇਹ ਦਿਖਾਉਣਾ ਚਾਹੁੰਦੇ ਦੁਨੀਆ ਨੂੰ ਆਪਾਂ ਵੀ ਜਿਹੜਾ ਭਾਰਤ ਆ ਆਪਣੇ ਨੂੰ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਕਹਿਣ ਦਾ ਕਹਿੰਦਾ ਵਾ।
ਮੁੱਖ ਮੰਤਰੀ ਵੀ ਅੱਜ ਆਏ ਸੀ ਪਟਿਆਲੇ, ਇੱਕ ਹੋਟਲ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ। ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਇੱਥੇ ਖਨੌਰੀ ਮੋਰਚੇ ਤੇ ਵੀ ਆਉਣਾ ਚਾਹੀਦਾ, ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਨੀ ਚਾਹੀਦੀ ਸੀ, ਕੇਵਲ ਪਟਿਆਲੇ 'ਚ ਉਦਘਾਟਨ ਕਰਕੇ ਵਾਪਸ ਨਹੀਂ ਜਾਣਾ ਚਾਹੀਦਾ ਸੀ?
ਮੈਂ ਤੁਹਾਨੂੰ ਦੱਸਿਆ ਨਾ ਕਿ ਸਰਕਾਰ ਕੋਈ ਵੀ ਹੋਵੇ ਕਾਰਪੋਰੇਟ ਪੱਖੀ ਆ, ਕਾਰਪੋਰੇਟਾਂ ਦੀ ਗੁਲਾਮ ਬਣ ਚੁੱਕੀ ਆ। ਸਰਕਾਰ ਲੋਕਾਂ ਵਾਸਤੇ ਕੁਝ ਨਹੀਂ ਕਰਦੀ, ਕਾਰਪੋਰੇਟ ਜੋ ਚਾਹੁੰਦੇ ਨੇ ਉਹ ਹੋ ਰਿਹਾ।
ਹੂੰ
ਉਹ ਹੋਟਲ ਦਾ ਉਦਘਾਟਨ ਵੀ ਇਸੇ ਕੜੀ ਦੇ ਵਿੱਚੋਂ ਆ, ਔਰ ਮੁੱਖ ਮੰਤਰੀ ਜਿਹੜਾ ਆਪਣਾ ਮੈਨੂੰ ਲੱਗਦਾ ਕਿ ਫਰਜ਼ ਜਿਹੜਾ ਵਾ ਸਹੀ ਨਹੀਂ ਨਿਭਾ ਰਹੇ, ਉਹ ਲੋਕ ਉਹਦਾ ਜਵਾਬ ਜ਼ਰੂਰ ਦੇਣਗੇ।
ਹੂੰ ਹੂੰ
ਪੰਜਾਬ ਨੂੰ ਤਾਂ ਪਤਾ ਹੀ, ਪੰਜਾਬ ਬੜਾ ਜਿਹੜਾ ਵਾ ਇਹੋ ਜਿਹਾ ਸਟੇਟ ਆ ਵੀ ਉਹ ਜਵਾਬ ਯਾਦ ਰੱਖਦਾ ਵਾ ਹਰ ਗੱਲ ਨੂੰ, ਉਹਦਾ ਜਵਾਬ ਸਮਾਂ ਜ਼ਰੂਰ ਦਿੰਦਾ ਵਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸਾਰੀਆਂ ਚੀਜ਼ਾਂ ਦੇਖੋ, ਇਸ ਹੱਡ ਚੀਰਵੀਂ ਠੰਡ ਦੇ ਵਿੱਚ ਕਿਵੇਂ ਕਿਸਾਨ ਆਗੂ ਜਿਹੜੇ ਨੇ ਉਹ ਮਰਨ ਵਰਤੇ ਬੈਠੇ ਨੇ, ਪਰ ਜੋ ਤਸਵੀਰ ਹੈ, ਕਿਉਂਕਿ ਹਾਲਾਤ ਜਿਹੜੇ ਨੇ ਬੜੇ ਗਮਗੀਨ ਹੈ, ਕਿਉਂਕਿ ਹੱਡ ਚੀਰਵੀਂ ਠੰਡ ਜਿਹੜੀ ਆ, ਦੂਸਰੀ ਤਰਫ ਇਹ ਪਾਸਾ ਫਿਲਹਾਲ ਧੁੰਦ ਕਰਕੇ ਬਿਲਕੁਲ ਜ਼ੀਰੋ ਵਿਜ਼ਿਬਿਲਟੀ ਹੈ, ਕਿਉਂਕਿ ਇਸ ਪਾਸੇ ਹਰਿਆਣਾ ਪੁਲਿਸ ਨੇ ਜਿਹੜਾ ਆਪਣਾ ਮੋਰਚਾ ਰੱਖਿਆ ਹੋਇਆ ਹੈ, ਹਰਿਆਣਾ ਪੁਲਿਸ ਜਿਹੜੀ ਇਸ ਜਗ੍ਹਾ ਦੇ ਉੱਪਰ ਤੈਨਾਤ ਹੈ। ਸ਼ਮਸ਼ੇਰ ਸਿੰਘ ਅਠਵਾਲ ਵੀ ਸਾਡੇ ਨਾਲ ਨੇ। ਤਾਂ ਮਰਨ ਵਰਤੇ ਅੱਜ ਬੈਠ ਗਏ ਹੋ, ਹਾਲਾਤ ਕਿੱਦਾਂ ਦੇ ਲੱਗ ਰਹੇ ਹੁਣ, ਕਿਉਂਕਿ ਬਰਫੀਲੀਆਂ ਹਵਾਵਾਂ ਨੇ, ਕੇਂਦਰ ਸਰਕਾਰ ਜੇ ਹੁਣ ਵੀ ਨਾ ਜਾਗੀ, ਹੁਣ ਵੀ ਨਾ ਗੱਲਬਾਤ ਸੁਣੀ, ਤਾਂ ਅਗਲਾ ਐਲਾਨ ਕੀ ਹੋ ਸਕਦਾ, ਅਗਲੀ ਰਣਨੀਤੀ ਕੀ ਹੋ ਸਕਦੀ ਹੈ ਫਿਰ?
ਵੇਖੋ ਜੀ, ਹਾਲਾਤ ਜਿਹੜੇ ਆ, ਭਾਵੇਂ ਕੜਾਕੇ ਦੀ ਠੰਡ ਆ, ਜਿੰਨੇ ਵੀ ਕਿਸਾਨ ਇੱਕ ਸੌ ਗਿਆਰਾਂ ਇੱਥੇ ਮਰਨ ਵਰਤੇ ਬੈਠੇ ਨੇ, ਸਾਰੇ ਚੜ੍ਹਦੀ ਕਲਾ 'ਚ ਆ, ਸਾਰਿਆਂ ਦਾ ਹੌਸਲਾ ਜਿਹੜਾ ਬੁਲੰਦ ਆ।
ਹੂੰ
ਤੇ ਜਿਹੜੀ ਅਗਾੜੀ ਰਣਨੀਤੀ ਆ, ਉਹ ਹੁਣ ਸਾਡੀ ਕੱਲ ਨੂੰ ਵੀ ਇੱਕ ਸਵੇਰੇ ਨੌਂ ਵਜੇ ਮੀਟਿੰਗ, ਜਿਹੜੀ ਮੀਟਿੰਗ ਅਗਾੜੀ ਜੋ ਵੀ ਫੈਸਲਾ ਹੋਊਗਾ, ਉਹ ਤੁਹਾਨੂੰ ਦੱਸ ਦਿੱਤਾ ਜਾਵੇਗਾ ਵੀ ਕੀ ਅਗਲੀ ਰਣਨੀਤੀ ਜਿਹੜੀ ਕੀ ਹੋਊਗੀ।
ਬਿਲਕੁਲ, ਔਰ ਇਸ ਤੋਂ ਇਲਾਵਾ ਜਿਸ ਤਰੀਕੇ ਦੇ ਹੁਣ ਹਾਲਾਤ ਨੇ, ਜਿਹੜੇ ਲੋਕ ਕੁਝ ਬਿਮਾਰ ਹੋ ਸਕਦੇ ਆ ਵਿੱਚੋਂ, ਸੋ ਉਹਨਾਂ ਦੀ ਦਵਾਈ ਦਾਰੂ ਦਾ ਕਿੱਦਾਂ ਹੋਊਗਾ ਫਿਰ? ਉਹ ਵੀ ਉਹ ਕੁਝ ਵੀ ਨਹੀਂ ਖਾ ਸਕਦੇ ਕੇਵਲ ਪਾਣੀ ਤੋਂ ਇਲਾਵਾ। ਇਹ ਮੀਟਿੰਗ 'ਚ ਵੀ ਜ- ਹੋਇਆ ਸੀ ਗੱਲਬਾਤ?
ਬਿਲਕੁਲ ਜੀ, ਬਿਲਕੁਲ। ਜਿੰਨੇ ਵੀ ਇੱਥੇ ਕਿਸਾਨ ਜਿਹੜੇ ਇੱਕ ਸੌ ਗਿਆਰਾਂ ਆਏ ਸੀਗੇ, ਇਹ ਪਹਿਲਾਂ ਉਹਨਾਂ ਨੂੰ ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਉਹਨਾਂ ਨਾਲ ਗੱਲ ਕੀਤੀ ਗਈ ਵੀ ਜੇ ਕੋਈ ਦਵਾਈ ਦਾਰੂ ਵਾਲਾ ਹੈਗਾ, ਤੇ ਸਾਰੇ ਜਿੰਨੇ ਵੀ ਆਏ ਆ, ਸਾਰੇ ਆਪਣੀ ਚ- ਮਤਲਬ ਮਰਜ਼ੀ ਨਾਲ ਆਏ ਆ। ਕਿਸੇ ਨੂੰ ਇਹ ਨਹੀਂ ਵੀ ਜ਼ਬਰਦਸਤੀ ਬਹਾਲਿਆ ਗਿਆ। ਸਾਰੇ ਜਿਹੜੇ ਆਪਣੀ ਜਿਹੜੀ ਅੰਦਰੋਂ ਆਵਾਜ਼ ਸੁਣ ਕੇ ਵੀ ਡੱਲੇਵਾਲ ਹੀ ਕਿਉਂ ਸ਼ਹਾਦਤ ਦੇਵੇ, ਆਪਾਂ ਦੇਵਾਂਗੇ ਉਹਨਾਂ ਤੋਂ ਪਹਿਲਾਂ। ਇਹ ਕਰਕੇ ਸਾਰੇ ਆਪਣੇ ਅੰਦਰ ਦੀ ਆਵਾਜ਼ ਸੁਣ ਕੇ ਤੇ ਡੱਲੇਵਾਲ ਜੀ ਦੇ ਨਾਲ ਜੋ ਉਹਨਾਂ ਦਾ ਪਿਆਰ ਹੈ, ਮੋਹ ਹੈ, ਉਹਦੇ ਕਰਕੇ ਸਾਰੇ ਆਪਣੀ ਮਰਜ਼ੀ ਨਾਲ ਆਏ, ਕੋਈ ਕਿਸੇ ਦੀ ਧੱਕੇ ਨਾਲ ਨਹੀਂ ਲਿਆਂਦਾ ਗਿਆ।
ਬਿਲਕੁਲ ਬਿਲਕੁਲ। ਤਾਂ ਹੁਣ ਅੱਗੇ ਤਸਵੀਰ ਕੀ ਨਿਕਲਦੀ ਹੈ, ਕਿਉਂਕਿ ਅੱਜ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਨੇ ਹੋਰ ਜਗਜੀਤ ਸਿੰਘ ਡੱਲੇਵਾਲ ਦੇ ਨਕਸ਼ੇ ਕਦਮਾਂ ਤੇ ਚੱਲਦੇ ਮਰਨ ਵਰਤ ਤੇ ਬੈਠੇ ਨੇ, ਤਾਂ ਹੁਣ ਕੀ ਨਿਕਲ ਕੇ ਆਉਂਦਾ ਹੈ, ਕਿਸ ਤਰੀਕੇ ਦੇ ਨਾਲ ਕੇਂਦਰ ਤੇ ਗੱਲਬਾਤ ਪਹੁੰਚਦੀ ਹੈ, ਕੇਂਦਰ ਤੱਕ ਕੋਈ ਆਵਾਜ਼ ਪਹੁੰਚਦੀ ਹੈ, ਇਹ ਦੇਖਣਾ ਹੋਵੇਗਾ। ਫਿਲਹਾਲ ਅਜੇ ਇਹ ਮਰਨ ਵਰਤ ਇਸੇ ਤਰੀਕੇ ਦੇ ਨਾਲ ਚੱਲ ਰਿਹਾ ਔਰ ਅਣਮਿੱਥੇ ਸਮੇਂ ਦੇ ਲਈ ਚੱਲਦਾ ਰਹਿਣਾ ਹੈ। ਕੈਮਰਾ ਪਰਸਨ ਜਗਦੀਸ਼ ਸਿੰਘ ਨਾਲ ਮਨਜੋਤ ਸਿੰਘ ਕੰਗ, P T C news, Khanauri border.